ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਪਰ ਐਸ ਸਰਕਾਰ ਦੇ ਵਿੱਚ ਜਿਹੜੀ ਲਿਸਟ ਆਈ ਆ, ਉਹਦੇ ਤੋਂ ਇੰਜ ਲੱਗਦਾ ਵੀ ਸਰਕਾਰ ਜਿਹੜੀ ਵੋਟ ਇਲੈਕਸ਼ਨ ਲੁੱਟਣਾ ਚਾਹੁੰਦੀ ਆ। ਇੱਕ ਫਿਰਕਾ ਜਿਹੜੇ ਭਾਈਚਾਰਕ ਸਾਂਝ ਆ, ਉਹਦੇ 'ਚ ਫਰਕ ਪਾਇਆ ਗਿਆ। ਲਗਭਗ ਪਿੰਡ ਦੀਆਂ ਛੇ ਸੱਤ ਸੌ ਵੋਟ, ਭਾਵ ਕਹਿਣ ਦਾ ਵੀ ਪਿਛਲੀ ਜਿਹੜੀ VOTING list ਸੀ ਸਰਪੰਚੀ ਵਾਲੀ ਜਾਂ ਐਮਪੀ ਵਾਲੀ, ਉਹਦੇ ਤੋਂ ਛੇ ਸੌ ਵੋਟ ਘੱਟ ਆ ਤੇ ਜਿਹੜੀਆਂ ਨਵੀਆਂ ਵੋਟਾਂ ਗਿਣ ਲਈਆਂ ਜਾਣ ਤੇ ਸੱਤ ਸੌ ਸਾਢੇ ਸੱਤ ਸੌ ਵੋਟ ਸਾਡੀ ਇਸ ਪਿੰਡ ਦੀ ਵੋਟ ਕੱਟਤੀ ਗਈ ਆ। ਇਹਦਾ ਜਿਹੜਾ ਜਵਾਬ ਆ, ਉਹਨਾਂ ਨੂੰ ਇੱਟ ਦਾ ਪੱਥਰ ਨਾਲ ਦਿੱਤਾ ਜਾਊਗਾ। ਵੇਖੋ, ਸਾਡੇ ਐਮ- ਇਸ ਇਲਾਕੇ ਦਾ ਐਮਐਲਏ ਜਸਬੀਰ ਸਿੰਘ ਆ, ਉਹ ਨਾ ਹੋਇਆ ਵਰਗਾ। ਅੱਜ ਤੱਕ ਉਹਨੇ ਉਹ ਕੰਮ ਕੀਤੇ ਸਾਡੇ ਹਲਕੇ 'ਚ ਪਿਛਲੇ ਢਾਈਆਂ ਸਾਲਾਂ 'ਚ ਜਿਹੜੇ ਇਸ ਇਲਾਕੇ 'ਚ ਕਦੀ ਨਹੀਂ ਹੋਏ। ਦਿੱਤਾ ਵੀ ਜਿਹੜੇ ਸਰਪੰਚੀ ਦੇ ਵਿੱਚ ਲਗਭਗ ਸੱਤ ਅੱਠ ਸੌ ਵੋਟ ਜਿਹੜੀ ਉਹਨਾਂ ਕਟਾਤੀ ਆ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਾਨ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕਰ ਰਹੇ ਇਹ ਲੋਕਾਂ ਦਾ ਇਲਜ਼ਾਮ ਹੈ ਕਿ ਇੱਥੋਂ ਦੇ ਵਿਧਾਇਕ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਕਰੀਬ ਛੇ ਸੌ ਵੋਟਾਂ ਕੱਟ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸਦੀ ਕਿ ਅੰਮ੍ਰਿਤਸਰ ਦੇ ਪਿੰਡ ਗੁਮਾਨਪੁਰਾ ਦਾ ਇਹ ਮਾਮਲਾ ਹੈ, ਜਿੱਥੇ ਲੋਕਾਂ ਨੇ ਆਪਣੇ ਮਨ ਦੀ ਭੜਾਸ ਕੱਢੀ ਹੈ ਤੇ ਮੌਜੂਦਾ ਵਿਧਾਇਕ ਦੇ ਉੱਤੇ ਰੱਜ ਕੇ ਨਿਸ਼ਾਨੇ ਵੀ ਸਾਧੇ ਨੇ। ਉਹਨਾਂ ਕਿਹਾ ਕਿ ਉਹ ਕਿਸੇ ਵੀ ਕੀਮਤ ਦੇ ਉੱਤੇ ਧੱਕੇਸ਼ਾਹੀ ਨਹੀਂ ਹੋਣ ਦੇਣਗੇ। ਉਹਨਾਂ ਕਿਹਾ ਕਿ ਕਰੀਬ ਛੇ ਸੌ ਵੋਟਾਂ ਉਹਨਾਂ ਦੀਆਂ ਕੱਟੀਆਂ ਗਈਆਂ ਨੇ ਤੇ ਪ੍ਰਸ਼ਾਸਨ ਵੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ।
ਮੇਰਾ ਨਾਮ ਰਮਨ ਬਖਸ਼ੀ ਆ। ਸਾਡਾ ਜੇ ਪਿੰਡ ਗਮਾਨਪੁਰੇ 'ਚ ਅਸੀਂ ਸਾਰੇ ਇਕੱਠੇ ਹੋਏ ਆ, ਕਿਉਂਕਿ ਗਮਾਨਪੁਰਾ ਪਿੰਡ ਜਿਹੜਾ ਆ ਸਾਡੇ ਸ਼ਹਿਰ ਦੇ ਬਿਲਕੁਲ ਲਾਗੇ ਤੇ ਸਭ ਤੋਂ ਵੱਡਾ ਪਿੰਡ ਆ। ਇਸ ਜਿੰਨੀਆਂ ਵੀ ਸਰਕਾਰਾਂ ਆਈਆਂ, ਇੱਥੇ ਇਲੈਕਸ਼ਨ ਜਿਹੜੀ ਆ ਹਮੇਸ਼ਾ ਵੋਟ ਦੇ ਨਾਲ ਹੁੰਦੀ ਰਹੀ ਆ। ਵੋਟ ਦਾ ਹੱਕ ਜਿਹੜਾ ਸਾਰੇ ਯੂਜ਼ ਕਰਦੇ ਰਹੇ ਤੇ ਆਪਣਾ ਵੱਖਰੀਆਂ ਵੱਖਰੀਆਂ ਸਰਕਾਰਾਂ 'ਚ ਵੱਖਰੀਆਂ ਵੱਖਰੇ ਸਰਪੰਚ ਬਣਾਉਂਦੇ ਰਹੇ ਆ ਤੇ ਪਿੰਡ ਦੀ ਜਿਹੜੀ ਤਰੱਕੀ ਆ ਲਗਾਤਾਰ ਲੀਹਾਂ ਤੇ ਰਹੀ ਆ। ਪਰ ਇਸ ਸਰਕਾਰ ਦੇ ਵਿੱਚ ਜਿਹੜੀ ਲਿਸਟ ਆਈ ਆ, ਉਹਦੇ ਤੋਂ ਇੰਜ ਲੱਗਦਾ ਵੀ ਸਰਕਾਰ ਜਿਹੜੀ ਵੋਟ ਇਲੈਕਸ਼ਨ ਲੁੱਟਣਾ ਚਾਹੁੰਦੀ ਆ। ਇੱਕ ਫਿਰਕਾ ਜਿਹੜੇ ਭਾਈਚਾਰਕ ਸਾਂਝ ਆ, ਉਹਦੇ 'ਚ ਫਰਕ ਪਾਇਆ ਗਿਆ। ਲਗਭਗ ਪਿੰਡ ਦੀਆਂ ਛੇ ਸੱਤ ਸੌ ਵੋਟ, ਭਾਵ ਕਹਿਣ ਦਾ ਵੀ ਪਿਛਲੀ ਜਿਹੜੀ VOTING list ਸੀ ਸਰਪੰਚੀ ਵਾਲੀ ਜਾਂ ਐਮਪੀ ਵਾਲੀ, ਉਹਦੇ ਤੋਂ ਛੇ ਸੌ ਵੋਟ ਘੱਟ ਆ ਤੇ ਜਿਹੜੀਆਂ ਨਵੀਆਂ ਵੋਟਾਂ ਗਿਣ ਲਈਆਂ ਜਾਣ ਤੇ ਸੱਤ ਸੌ ਸਾਢੇ ਸੱਤ ਸੌ ਵੋਟ ਸਾਡੀ ਇਸ ਪਿੰਡ ਦੀ ਵੋਟ ਕੱਟਤੀ ਗਈ ਆ। ਜਿਹਦੇ ਨਾਲ ਜਿੱਥੇ ਫਿਰਕਿਆਂ 'ਚ ਫਰਕ ਪਿਆ ਆ, ਉੱਥੇ ਜਿਹੜਾ ਇੱਕ ਗਰੀਬ ਕੋਲ ਵੋਟ ਦਾ ਹੱਕ ਆ, ਜਿਹੜੀ ਰ- ਮੁੱਖ ਮੰਤਰੀ ਵੀ ਬਣਾਉਂਦੀ ਆ, ਪ੍ਰਧਾਨ ਮੰਤਰੀ ਵੀ ਬਣਾਉਂਦੀ ਆ ਤੇ ਸਰਪੰਚ ਵੀ ਬਣਾਉਂਦੀ ਆ, ਉਹਨਾਂ ਤੋਂ ਉਹਨਾਂ ਦੇ ਹੱਕ ਤੋਂ ਵਾਂਝੇ ਕਰਤਾ ਗਿਆ। ਤੇ ਉਹਦੇ ਨਾਲ ਨਾਲ ਜਿਹੜੀ ਮੌਜੂਦਾ ਸਰਕਾਰ ਆ, ਇਸ ਸਰਕਾਰ ਨੇ ਇੱਕ ਸੋਚੀ ਸਮਝੀ ਸਕੀਮ ਦੇ ਤਹਿਤ, ਕਿਉਂਕਿ ਕੱਲ ਸਾਡੇ ਨੁਮਾਇੰਦੇ ਪਿੰਡ ਦੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਸੀਗੇ, ਉੱਥੇ ਡੀਸੀ ਸਾਹਿਬ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਜਿਸ ਤਰੀਕੇ ਦਾ ਪ੍ਰਸ਼ਾਸਨ ਦਾ ਜਵਾਬ ਸੀ, ਖਾਸ ਕਰਕੇ ਐਸਡੀਐਮ ਸਾਹਿਬ ਦਾ ਵੀ ਜਾਓ ਜਿੱਥੇ ਮਰਜ਼ੀ ਭੱਜ ਲਓ, ਜ਼ੋਰ ਲਾ ਲਓ, ਉੱਤੋਂ ਹੁਕਮ ਆ, ਜੋ ਵੋਟਾਂ ਦੀ ਲਿਸਟ ਆ ਗਈ ਇਹੋ ਹੀ ਰਹੂਗੀ। ਉਹ ਤੋਂ ਸਾਫ਼ ਜ਼ਾਹਿਰ ਆ ਵੀ ਇਹ ਕਿਸੇ ਸੋਚੀ ਸਮਝੀ ਸਕੀਮ ਦੇ ਤਹਿਤ ਇਹ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਆ। ਪਰ ਅਸੀਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਗਮਾਨਪੁਰਾ ਇੱਕ ਇਤਿਹਾਸਕ ਪਿੰਡ ਆ, ਇੱਥੋਂ ਬੜੇ ਬੜੇ ਲੀਡਰ ਵੀ ਨਿਕਲੇ ਤੇ ਸੰਘਰਸ਼ ਵੀ ਬੜੇ ਬੜੇ ਨਿਕਲੇ ਆ। ਇਹਦਾ ਜਿਹੜਾ ਜਵਾਬ ਆ ਉਹਨਾਂ ਨੂੰ ਇੱਟ ਦਾ ਪੱਥਰ ਨਾਲ ਦਿੱਤਾ ਜਾਊਗਾ। ਸਾਡੇ ਸਾਰੇ ਪਿੰਡ ਵਾਲੇ ਇਕੱਠੇ ਆ, ਭਾਵੇਂ ਕਿਸੇ ਜ਼ਾਤ ਦੇ ਆ, ਕਿਸੇ ਪੋਲੀਟੀਕਲ ਪਾਰਟੀ ਦੇ ਆ, ਸਾਰੇ ਧਰਮਾਂ ਦੇ ਲੋਕ ਇਕੱਠੇ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹਦਾ ਇੱਕ ਬਹੁਤ ਵੱਡਾ ਸੰਘਰਸ਼ ਵੀ ਵਿੱਢਾਂਗੇ। ਉਹਦੇ ਨਾਲ ਨਾਲ ਜਿਸ ਸੋਚ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੁੱਟਣ ਦੀ ਸੋਚ ਨਾਲ ਜਾਂ ਕਿਸੇ ਮਾੜੇ ਬੰਦੇ ਨੂੰ ਸਰਪੰਚ ਬਣਾਉਣ ਦੀ ਨੀਤ ਨਾਲ ਇਹ ਕੀਤਾ ਆ, ਉਹਦਾ ਜਵਾਬ ਵੀ ਦਾਂਗੇ।
ਇੱਕ ਲੋਲੀਪੋਪ ਵੀ ਦਿੱਤਾ ਗਿਆ ਜੀ, ਪੰਜ ਲੱਖ ਦਿੱਤਾ ਜਾਊਗਾ ਸਰਪੰਚ।
ਵੇਖੋ, ਸਾਰੇ ਲੋਲੀਪੌਪ ਆ, ਤੁਹਾਨੂੰ ਵੇਖ ਹੀ ਰਿਹਾ ਜਿਹੜੀ ਇੱਕ ਬੰਨੇ ਜਿਹੜੀ ਵੋਟ ਆ, ਵੋਟਾਂ ਦਾ ਜਿਹੜਾ ਸਰਪੰਚੀਆਂ ਦੀ ਤੁਸੀਂ ਵੇਖ ਲਈ, ਕਿਤੇ ਸੱਠ ਲੱਖ ਦੀ ਸਰਪੰਚੀ ਆ, ਕਿਤੇ ਦੋ ਕਰੋੜ ਦੀ ਸਰਪੰਚੀ ਆ। ਉੱਥੇ ਲੋਕਤੰਤਰ ਦੀ ਜਿਹੜੀ ਭਾਵਨਾ ਜਾਂ ਜਿਹੜੀ ਪਿੰਡ ਦਾ ਸਰਪੰਚ ਬਣਾਉਣ ਦੀ ਭਾਵਨਾ ਜਾਂ ਕੋਈ ਗਰੀਬ ਦਾ ਜਿਹੜਾ ਇਲੈਕਸ਼ਨ ਜਿੱਤਣ ਵਾਲੀ ਭਾਵਨਾ, ਉਹ ਲਗਭਗ ਖਤਮ ਕਰਤੀ ਗਈ ਆ। ਭਗਵੰਤ ਮਾਨ ਦੇ ਲੋਲੀਪੌਪ ਨੂੰ ਅਸੀਂ ਕੁਝ ਨਹੀਂ ਕਹਿ ਸਕਦੇ। ਸਾਡੇ ਪਿੰਡ ਨੂੰ ਜਿਹੜਾ ਉਹਨੇ ਸੱਤ ਸੌ ਵੋਟ ਦਾ ਲੋਲੀਪੌਪ ਦਿੱਤਾ, ਉਹਦਾ ਹੀ ਜਵਾਬ ਉਹਨੂੰ ਜ਼ਰੂਰ ਦਾਂਗੇ। ਭਾਵੇਂ ਅਸੀਂ ਇੰਡੀਆ ਗੇਟ ਤੇ ਜਾਈਏ, ਭਾਵੇਂ ਅਸੀਂ ਵਾਹਗੇ ਬਾਰਡਰ ਵਾਲਾ ਸੜਕ ਜਾਮ ਕਰੀਏ, ਕੋਈ ਨਾ ਕੋਈ ਅਸੀਂ ਉਹਨੂੰ ਜਵਾਬ ਜ਼ਰੂਰ ਦਾਂਗੇ।
ਬਖਸ਼ੀ ਸਾਹਿਬ, ਇੱਕ ਦਿਨ ਰਹਿ ਗਿਆ ਸਾਰਾ ਫੋਨ।
ਵੇਖੋ, ਸਾਡੇ ਇਸ ਇਲਾਕੇ ਦਾ ਐਮਐਲਏ ਜਸਬੀਰ ਸਿੰਘ ਆ, ਉਹ ਨਾ ਹੋਇਆ ਵਰਗਾ। ਅੱਜ ਤੱਕ ਉਹਨੇ ਉਹ ਕੰਮ ਕੀਤੇ ਸਾਡੇ ਹਲਕੇ 'ਚ ਪਿਛਲੇ ਢਾਈਆਂ ਸਾਲਾਂ 'ਚ ਜਿਹੜੇ ਇਸ ਇਲਾਕੇ 'ਚ ਕਦੀ ਨਹੀਂ ਹੋਏ। ਉਹ ਭਾਈਚਾਰਕ ਸਾਂਝ ਨੂੰ ਲੈ ਕੇ ਥਾਣਿਆਂ ਦੇ ਵਿੱਚ ਜਿਸ ਤਰੀਕੇ ਦਾ ਹੋ ਰਿਹਾ ਜਾਂ ਇਲਾਕੇ 'ਚ ਪਟਵਾਰੀਆਂ ਦੇ ਲੈਵਲ ਤੇ ਜਿਸ ਤਰੀਕੇ ਨਾਲ ਮਾਲਕੀਆਂ ਦੀ ਤਬਦੀਲੀ ਹੋ ਰਹੀ ਆ, ਉਹਦਾ ਇੱਕ ਨਵਾਂ ਨਮੂਨਾ ਉਹਨਾਂ ਨੇ ਦੇ ਦਿੱਤਾ ਵੀ ਜਿਹੜੇ ਸਰਪੰਚੀ ਦੇ ਵਿੱਚ ਲਗਭਗ ਸੱਤ ਅੱਠ ਸੌ ਵੋਟ ਜਿਹੜੀ ਉਹਨਾਂ ਕਟਾਤੀ ਆ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਉਹਨੂੰ ਚੁਣਿਆ ਸੀ ਉਹਨਾਂ ਦੇ ਹੱਕ ਤੋਂ ਉਹਨਾਂ ਨੂੰ ਪਰੇ ਕਰਤਾ। ਤੇ ਉਹਦੇ ਨਾਲ ਨਾਲ ਸਭ ਤੋਂ ਵੱਡੀ ਸਾਨੂੰ ਜਿਸ ਗੱਲ ਦਾ ਡਰ ਆ ਕਿ ਭਾਈਚਾਰਕ ਸਾਂਝ ਫਿਰਕਿਆਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਆ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਪਿੰਡ ਗੁਮਾਨਪੁਰਾ ਦੇ ਮੋਹਤਬਰ ਸੱਜਣ, ਪਿੰਡ ਦੇ ਵਿਅਕਤੀ, ਪਿੰਡ ਦੀ ਪੂਰੀ ਸਾਂਝ ਨਾਲ ਇਕੱਠੇ ਹੋਏ ਆ ਕਿ ਜੋ ਸਾਡੇ ਪਿੰਡ ਗੁਮਾਨਪੁਰੇ ਵਿੱਚ ਧੱਕਾ ਹੋਇਆ ਵਾ, ਜੋ ਪਿੰਡ ਦੀ ਸੱਤ ਅੱਠ ਸੌ ਵੋਟ ਕਟਾਈ ਗਈ ਆ, ਸਿਰਫ ਕਟਾਈ ਆ ਤੇ ਝਾੜੂ ਦੀ ਸਰਕਾਰ ਨੇ ਕਟਾਈ ਆ, ਹੋਰ ਕਿਸੇ ਨੇ ਨਹੀਂ ਕਟਾਈ। ਸਾਡੇ ਪਿੰਡ ਅਕਾਲੀਆਂ ਨਾਲ ਵੀ ਸਾਡੀ ਬੜੀ ਸਾਂਝ ਆ, ਸਾਡੀ ਕਾਂਗਰਸ ਨਾਲ ਬੜੀ ਸਾਂਝ ਆ, ਸਾਡੀ ਕਾਮਰੇਡ ਪਰਿਵਾਰ ਨਾਲ ਵੀ ਬੜੀ ਸਾਂਝ ਆ। ਸਾਨੂੰ ਇਹ ਵੱਖ ਕਰਨ ਵਾਲੀ ਪਾਰਟੀ ਆ ਗਈ ਆ, ਸਾਨੂੰ ਇਸ ਪਾਰਟੀ ਤੋਂ ਖਤਰਾ ਵਾ। ਜੇ ਸਾਡੀ ਸੱਤ ਅੱਠ ਸੌ ਵੋਟ ਕਟਾ ਸਕਦੇ ਆ, ਕੱਲ੍ਹ ਨੂੰ ਸਾਡੇ ਕਾਗਜ਼ ਵੀ ਰੱਦ ਕਰਾ ਸਕਦੇ ਆ। ਸਾਨੂੰ ਇਸ ਗੱਲ ਦਾ ਬਹੁਤ ਖਤਰਾ ਵਾ। ਇਹ ਸਰਕਾਰ ਨੇ ਸਾਡੇ ਪਿੰਡ ਦੇ ਪਿਆਰ ਨੂੰ, ਸਾਡੇ ਪਿੰਡ ਦੇ ਇਤਫਾਕ ਨੂੰ ਖੇਰੂ ਖੇਰੂ ਕਰਤਾ ਆ। ਇਹ ਆਪ ਤੇ ਤੀਲਾ ਤੀਲਾ ਇਹਨਾਂ ਹੋਣਾ ਵਾ, ਸਾਨੂੰ ਵੀ ਇਹ ਤੀਲਾ ਤੀਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਸਾਡਾ ਸਖਤ ਵਿਰੋਧ ਆ।
ਜਸਵੀਰ ਸਿੰਘ ਐਮਐਲਏ ਤੇ ਪਿੰਡ ਨੇ ਪੂਰਾ ਇਕੱਠਾ ਹੋ ਕੇ ਜਦੋਂ ਐਮਐਲਏ ਦੀ ਇਲੈਕਸ਼ਨ ਸੀ, ਇਹਨੂੰ ਐਮਐਲਏ ਦੀਆਂ ਵੋਟਾਂ ਪਾਈਆਂ। ਇਹਨੂੰ ਪਾਈਆਂ ਤਾਂ ਸੀ, ਚਲੋ ਸਾਡੇ ਇਲਾਕੇ ਦਾ ਐਮਐਲਏ ਆ, ਸਾਨੂੰ ਇਤਫਾਕ ਨਾਲ ਰੱਖੂਗਾ। ਪਰ ਅੱਜ ਜੋ ਅਸੀਂ ਵੇਖਣ ਡਏ ਆ, ਜੋ ਇਹਨਾਂ ਤੀਲ ਤੀਲ ਖਿਲਾਰ ਦਿੱਤੀ ਆ, ਉਹਦਾ ਸਾਨੂੰ ਸਖਤ ਵਿਰੋਧ ਆ। ਇਹ ਪਿੰਡ ਗੁਮਾਨਪੁਰੇ ਦੇ ਉੱਤੇ ਜੋ ਹੋਇਆ ਵਾ ਉਹ ਬਹੁਤ ਨਿੰਦਣਯੋਗ ਕੀਤਾ ਆ, ਪਰ ਗੁਮਾਨਪੁਰੇ ਨੇ ਨਹੀਂ ਕੀਤਾ, ਇਹ ਆਮ ਪਾਰਟੀ ਸਰਕਾਰ ਨੇ ਕੀਤਾ ਵਾ। ਅਸੀਂ ਜੋ ਕੁਝ ਵੀ ਹੋਊਗਾ, ਸਾਡੇ ਪਿੰਡ ਦੀ ਇਲੈਕਸ਼ਨ ਰੱਦ ਹੋ ਜਾਏ, ਸਾਨੂੰ ਇਸ ਗੱਲ ਦਾ ਮਾਸਾ ਅਫਸੋਸ ਨਹੀਂਗਾ। ਇਲੈਕਸ਼ਨ ਰੱਦ ਕਰਕੇ ਜਿੰਨਾ ਵੀ ਟਾਈਮ ਪਾਊਗੀ ਸਰਕਾਰ, ਅਸੀਂ ਉਸ ਟਾਈਮ 'ਤੇ ਇਲੈਕਸ਼ਨ ਕਰਾਉਣ ਨੂੰ ਤਿਆਰ ਹਾਂ, ਪਰ ਇਹ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਜਿਹਦੇ ਬੰਦੇ ਨੂੰ ਵੋਟਾਂ ਤੋਂ ਵੱਖ ਕਰ ਦੇਣਾ, ਉਹਨਾਂ ਦੀਆਂ ਵੋਕਾਂ ਵੋਟਾਂ ਕਟਾ ਦੇਣੀਆਂ, ਇਹ ਸਭ ਤੋਂ ਨਿੰਦਣਯੋਗ ਗੱਲ ਆ। ਸਾਡੀ ਭਾਵੇਂ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਆ, ਫਿਰ ਵੀ ਸਾਡੀ ਅਪੀਲ ਆ ਵੀ ਸਾਨੂੰ ਇਸ ਤਰ੍ਹਾਂ ਜਿਹੜੀਆਂ ਵੋਟਾਂ ਵਾ ਉਹ ਸਾਡੀਆਂ ਬਣਾਈਆਂ ਜਾਣ। ਮੁੜ ਤੋਂ ਜਿੰਨੀਆਂ ਵੋਟਾਂ ਕੱਟੀਆਂ, ਜਿੰਨੀਆਂ ਪਿਛਲੇ ਐਮਐਲਏ ਦੀ ਇਲੈਕਸ਼ਨ 'ਚ ਪਾਈਆਂ ਵਾ ਜਾਂ ਐਮਪੀ ਦੀ ਇਲੈਕਸ਼ਨ 'ਚ ਪਾਈਆਂ ਵਾ, ਸਾਡੀਆਂ ਵੋਟਾਂ ਬਹਾਲ ਕੀਤੀਆਂ ਜਾਣ ਤੇ ਗੁਮਾਨਪੁਰੇ ਦੀ ਅੱਜ ਤੋਂ ਇਸ ਇਲੈਕਸ਼ਨ ਨੂੰ ਰੱਦ ਕਰਕੇ ਦੁਬਾਰਾ ਇਲੈਕਸ਼ਨ ਕਰਾਈ ਜਾਵੇ। ਧੰਨਵਾਦ।
ਦੱਸਦੀ ਕਿ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਵਿਧਾਇਕ ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਉਹ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਗੇ। ਇਸ ਦੇ ਨਾਲ ਹੀ ਉਹਨਾਂ ਮੋਰਚਾ ਖੋਲ੍ਹਣ ਦਾ ਵੀ ਐਲਾਨ ਕਰ ਦਿੱਤਾ ਹੈ ਤੇ ਦੱਸਦੀ ਕਿ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਡੀਸੀ ਦਫ਼ਤਰ ਦਾ ਘਿਰਾਓ ਕਰਨਗੇ ਅਤੇ ਲੋਕਾਂ ਤੋਂ ਵੋਟ ਦਾ ਅਧਿਕਾਰ ਖੋਹਣ ਦੇ ਲਈ ਗ੍ਰਾਮ ਸਭਾ ਬੁਲਾ ਕੇ ਸਰਕਾਰ ਦੇ ਖਿਲਾਫ ਮੋਰਚਾ ਵੀ ਖੋਲ੍ਹਣਗੇ। ਫਿਲਹਾਲ ਇਸ ਪਿੰਡ ਵਾਲਿਆਂ ਦਾ ਇਹ ਮਸਲਾ ਕਿਸ ਤਰੀਕੇ ਦੇ ਨਾਲ ਸੁਲਝਦਾ ਹੈ, ਇਹ ਵੀ ਵੇਖਣਾ ਲਾਜ਼ਮੀ ਹੋਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.